ਅਰਤਿੰਦਰ ਸੰਧੂ ਵੱਲੋਂ ਅਨੁਵਾਦ ਤੇ ਸੰਪਾਦਨ ਪੁਸਤਕ ਕੁਆਰਨਟਾਈਨ ਅਤੇ ਹੋਰ ਕਹਾਣੀਆਂ ਵਿੱਚੋਂ ਇੱਕ ਕਹਾਣੀ ਜੀਵਨਪੁਰ ਹਾਟ ਜੰਕਸ਼ਨ ਦੋ, ਲੇਖਕ ਅਸ਼ੋਕ ਭੌਮਿਕ। ਪੂਰੇ ਉੱਤਰ ਪ੍ਰਦੇਸ਼ ਦੇ ਜ਼ਿਲ੍ਹਿਆਂ ਵਿੱਚ ਕੰਮ ਕਰ ਰਹੇ ਹਰ ਮੈਡੀਕਲ ਰਿਪਰੈਜ਼ੈਂਟੇਟਿਵ ਨੂੰ ਦੋ ਮਹੀਨਿਆਂ ਵਿੱਚ ਇੱਕ ਵਾਰ ਆਪਣੀਆਂ ਕੰਪਨੀਆਂ ਦੇ ਲਖਨਊ ਵਿਚਲੇ ਸ਼ਾਖਾ ਦਫ਼ਤਰ ਵਿੱਚ ਜਾਣਾ ਪੈਂਦਾ ਸੀ। ਅਸੀਂ ਇਸ ਨੂੰ ਸੇਲਜ਼ ਯਾਨੀ ਵਿਕਰੀ ਮੀਟਿੰਗ ਕਹਿੰਦੇ ਸਾਂ। ਸੂਬੇ ਦੀ ਰਾਜਧਾਨੀ ਹੋਣ ਕਰਕੇ ਸਾਰੀਆਂ ਦਵਾ ਕੰਪਨੀਆਂ ਦੇ ਦਫ਼ਤਰ ਲਖਨਊ ਵਿੱਚ ਹੀ ਸਨ। ਇਸ ਕਰਕੇ ਦੂਜੇ ਜ਼ਿਲ੍ਹਿਆਂ ਵਿੱਚ ਕੰਮ ਕਰਦੇ ਸਹਿਕਰਮੀਆਂ ਦੇ ਨਾਲ ਦੂਜੀਆਂ ਕੰਪਨੀਆਂ ਵਿੱਚ ਕੰਮ ਕਰਦੇ ਦੋਸਤਾਂ ਨਾਲ ਵੀ ਇਸੇ ਬਹਾਨੇ ਮੁਲਾਕਾਤ ਹੋ ਜਾਂਦੀ ਸੀ। ਸਾਡੇ ਘਰ ਤੋਂ ਦੂਰ ਰਹਿਣ ਵਾਲਿਆਂ ਵਾਸਤੇ ਉਹ ਸਾਡੇ ਲਈ ਸਕੇ ਤੇ ਨਜ਼ਦੀਕੀ ਸਨ। ਸੰਨ ਉੱਨੀ ਸੌ ਚੁਰਾਸੀ ਦਾ ਅਕਤੂਬਰ ਦਾ ਆਖਰੀ ਦਿਨ, ਉੱਨੀ ਸੌ ਚੁਰਾਸੀ ਪਚਾਸੀ ਦਾ ਅੱਧਾ ਹਿੱਸਾ ਮੁੱਕ ਰਿਹਾ ਸੀ। ਲਖਨਊ ਵਿੱਚ ਕਈ ਕੰਪਨੀਆਂ ਦੀ ਅਰਧਸਾਲੀ ਮੀਟਿੰਗ ਹੋ ਰਹੀ ਸੀ। ਹੋਟਲਾਂ ਦੇ ਕਮਰੇ ਭਰ ਚੁੱਕੇ ਸਨ। ਮੈਂ ਆਮ ਤੌਰ ਤੇ ਇਲਾਹਾਬਾਦ ਤੋਂ ਚੱਲਣ ਵਾਲੀ ਰਾਤ ਦੀ ਗੱਡੀ ਤੇ ਹੀ ਲਖਨਊ ਆਉਂਦਾ ਸਾਂ, ਕਿਉਂਕਿ ਇਹ ਗੱਡੀ ਸਵੇਰੇ ਸਵਖਤੇ ਲਖਨਊ ਪਹੁੰਚਾ ਦਿੰਦੀ ਸੀ ਤੇ ਮੀਟਿੰਗ ਵਾਸਤੇ ਤਿਆਰ ਹੋਣ ਨੂੰ ਖਾਸਾ ਸਮਾਂ ਮਿਲ ਜਾਂਦਾ। ਉਸ ਦਿਨ ਵੀ ਇਸੇ ਤਰ੍ਹਾਂ ਹੋਇਆ। ਬਹੁਤ ਸਵੇਰੇ ਸਵੇਰੇ ਹੋਟਲ ਦੀ ਰਿਸੈਪਸ਼ਨ ਤੇ ਨੇਪਾਲੀ ਚੌਕੀਦਾਰ ਮੈਨੇਜਰੀ ਨਿਭਾਉਣ ਦਾ ਆਨੰਦ ਲੈ ਰਿਹਾ ਸੀ। ਸਾਹਬ, ਕਮਰਾ ਤਾਂ ਕੋਈ ਖਾਲੀ ਨਹੀਂ। ਪਿਛਲੇ ਦਸ ਸਾਲਾਂ ਤੋਂ ਹਰ ਮਹੀਨੇ ਆਉਣ ਵਾਲੇ ਕਿਸੇ ਬੰਦੇ ਨੂੰ ਇੰਨੀ ਖੂਬਸੂਰਤ ਕੱਤਕ ਦੀ ਸਵੇਰ ਨੂੰ ਇਸ ਤਰ੍ਹਾਂ ਦੇ ਬੋਲ ਦਾ ਮਨ ਨੂੰ ਚੁਭਣਾ ਸੁਭਾਵਿਕ ਸੀ। ਮੈਂ ਰਜਿਸਟਰ ਵਿੱਚ ਲਿਖੇ ਨਾਵਾਂ ਤੇ ਨਜ਼ਰ ਮਾਰੀ। ਲਗਭਗ ਸਾਰੇ ਮੇਰੇ ਜਾਣਕਾਰ ਸਨ। ਮੇਰੇ ਕਈ ਯਾਰ ਤਾਂ ਕੱਲ੍ਹ ਹੀ ਲਖਨਊ ਆ ਚੁੱਕੇ ਸੀ, ਸੋ ਕਿਸੇ ਦੇ ਵੀ ਕਮਰੇ ਵਿੱਚ ਆਪਣੇ ਆਪ ਨੂੰ ਉਸ ਦੇ ਨਾਲ ਟਿਕਾ ਲੈਣਾ ਮੇਰੇ ਲਈ ਮੁਸ਼ਕਲ ਨਹੀਂ ਸੀ। ਦਸ ਨੰਬਰ ਕਮਰੇ ਵਿੱਚ ਰਾਵਤ ਸਾਹਿਬ ਨੇ, ਮੈਂ ਉੱਥੇ ਜਾ ਰਿਹਾ। ਇੰਨਾ ਕਹਿੰਦਿਆਂ ਹੋਇਆਂ ਮੈਂ ਰਜਿਸਟਰ ਨੂੰ ਆਪਣੇ ਵੱਲ ਘੁਮਾ ਕੇ ਦੇਹਰਾਦੂਨ ਦੇ ਬੀ ਐਨ ਰਾਵਤ ਦੇ ਨਾਮ ਅੱਗੇ ਆਪਣਾ ਨਾਂ ਲਿਖ ਕੇ ਪੌੜੀਆਂ ਚੜ੍ਹਨ ਹੀ ਵਾਲਾ ਸਾਂ ਕਿ ਪਿੱਛੋਂ ਆਵਾਜ਼ ਸੁਣਾਈ ਦਿੱਤੀ। ਇਹ ਆਵਾਜ਼ ਨਹੀਂ ਸੀ, ਇੱਕ ਸ਼ੇਰ ਦਹਾੜ ਰਿਹਾ ਸੀ। ਹੋਟਲ ਦੇ ਸਾਹਮਣੇ ਸੰਡੀਲਾ ਤੇ ਸੀਤਾਪੁਰ ਜਾਣ ਵਾਲੀਆਂ ਬੱਸਾਂ ਦੇ ਕਲੀਨਰਾਂ, ਸਹਾਇਕਾਂ ਦੀਆਂ ਮੁਸਾਫਰਾਂ ਨੂੰ ਆਵਾਜ਼ਾਂ ਮਾਰਦੇ ਰੌਲੇ ਤੇ ਨਾਲ ਦੇ ਮੰਦਰ ਦੇ ਲਾਊਡ ਸਪੀਕਰ ਤੋਂ ਆਉਂਦੇ ਅਨੂਪ ਜਲੋਟਾ ਦੇ ਭਜਨ ਨੂੰ ਪਛਾੜਦਾ ਸਰਦਾਰ ਸਰਜੀਤ ਸਿੰਘ ਮੈਨੂੰ ਸ਼ੁਭ ਸਵੇਰ ਕਹਿ ਰਿਹਾ ਸੀ। ਹਾਲਾਂਕਿ ਜਦੋਂ ਕੋਈ ਸਰਦਾਰ ਦਿਲੋਂ ਗੱਲ ਕਰਦਾ ਹੈ ਜਾਂ ਸੱਚਮੁੱਚ ਖੁਸ਼ ਹੁੰਦਾ ਹੈ ਤਾਂ ਉਹ ਰੁੱਖਾ ਜਿਹਾ ਸ਼ੁਭ ਸਵੇਰ ਨਹੀਂ ਬੋਲਦਾ, ਸਗੋਂ ਅੱਗੇ ਪਿੱਛੇ ਰਸੀਲੇ ਤੇ ਅਪਣੱਤ ਭਰੇ ਸ਼ਬਦਾਂ ਦੀ ਝੜੀ ਲਾ ਦਿੰਦਾ ਹੈ। ਅਗਿਆਨੀ ਬੰਦੇ ਉਸ ਨੂੰ ਗਾਲ ਕਹਿੰਦੇ ਨੇ। ਸਰਜੀਤ ਸਿੰਘ ਮੇਰੀ ਕੰਪਨੀ ਵਿੱਚ ਤਾਂ ਨਹੀਂ, ਪਰ ਇੱਕ ਹੋਰ ਦਵਾ ਕੰਪਨੀ ਵਿੱਚ ਨੁਮਾਇੰਦਾ ਸੀ ਤੇ ਬਰੇਲੀ ਰਹਿੰਦਾ ਸੀ। ਕਈ ਵਾਰ ਪਹਿਲਾਂ ਨੌਕਰੀ ਮਿਲਣ ਪਿੱਛੋਂ ਟ੍ਰੇਨਿੰਗ ਦੇ ਸਿਲਸਿਲੇ ਵਿੱਚ ਮੈਨੂੰ ਇੱਕ ਮਹੀਨਾ ਇਸੇ ਹੋਟਲ ਵਿੱਚ ਰਹਿਣਾ ਪਿਆ ਸੀ। ਇਹੋ ਜਿਹੀ ਇੱਕ ਸਵੇਰ ਨੂੰ ਮੇਰੇ ਬੂਹੇ ਨੂੰ ਠਕੋਰ ਕੇ ਸਰਜੀਤ ਨੇ ਜਗਾਇਆ ਸੀ।
ਤੇ ਆਪਣੀ ਜਾਣ ਪਛਾਣ ਕਰਾਉਂਦਿਆਂ ਕਿਹਾ ਸੀ, ਭੈਣ ਸਨੋਟਾ ਹੋਟਲ ਖੋਲ੍ਹਿਆ ਸਾਲਿਆਂ ਨੇ, ਕਹਿੰਦਾ ਕਮਰਾ ਨਹੀਂ। ਓਏ ਭੈਣ, ਕਮਰਾ ਨਹੀਂ ਇਹਦਾ ਕੀ ਮਤਲਬ? ਮੈਂ ਸੜਕ ਤੇ ਜਾ ਕੇ ਰਵਾਂ? ਯਾਰ ਤੈਨੂੰ ਸਵੇਰੇ ਸਵੇਰੇ ਜਗਾ ਦਿੱਤਾ, ਇੱਕ ਕੱਪ ਚਾਹ ਹੋ ਜਾਏ। ਇੰਨਾ ਕਹਿ ਕੇ ਕਮਰੇ ਤੋਂ ਬਾਹਰ ਸਿਰ ਕੱਢ ਕੇ ਆਵਾਜ਼ ਦਿੱਤੀ, ਓਏ ਭੁਪਿੰਦਰ, ਪੰਦਰਾਂ ਨੰਬਰ ਕਮਰੇ ਵਿੱਚ ਦੋ ਗਲਾਸ ਚਾਹ ਭੇਜ ਯਾਰ। ਸਰਜੀਤ ਦਾ ਅੰਦਾਜ਼ ਦੱਸ ਰਿਹਾ ਸੀ ਕਿ ਉਹ ਇਸ ਹੋਟਲ ਵਿੱਚ ਹਮੇਸ਼ਾ ਠਹਿਰਦਾ ਹੈ, ਪਰ ਪਿਛਲੇ ਇੱਕ ਮਹੀਨੇ ਤੋਂ ਇਸ ਹੋਟਲ ਵਿੱਚ ਰਹਿ ਰਿਹਾ ਸੀ, ਪਰ ਕਿਸੇ ਨੌਕਰ ਦਾ ਨਾਂ ਭੁਪਿੰਦਰ ਹੈ ਨਹੀਂ ਸਾਂ ਜਾਣਦਾ। ਇਸ ਤਰ੍ਹਾਂ ਦੇ ਹੋਟਲਾਂ ਵਿੱਚ ਸਾਰਿਆਂ ਨੂੰ ਸਵੇਰੇ ਚਾਹ ਦੀ ਕਾਹਲੀ ਰਹਿੰਦੀ ਹੈ। ਇਸੇ ਲਈ ਸਿੰਘ ਨੇ ਫਿਰ ਆਵਾਜ਼ ਮਾਰੀ, ਓਏ ਬੱਲੂ ਓਏ, ਚਾਹ ਛੇਤੀ ਭੇਜ ਦੇ ਮੇਰੇ ਬਾਪ। ਮੈਂ ਇੱਕ ਵਾਰ ਫਿਰ ਹੈਰਾਨ ਹੋਇਆ, ਕਿਉਂਕਿ ਮੈਂ ਬੱਲੂ ਨੂੰ ਵੀ ਨਹੀਂ ਸਾਂ ਜਾਣਦਾ। ਮੈਂ ਪੁੱਛ ਲਿਆ, ਭੁਪਿੰਦਰ, ਬੱਲੂ, ਇਹ ਕੌਣ ਨੇ? ਮੈਂ ਤਾਂ ਇੱਕ ਮਹੀਨੇ ਤੋਂ ਇੱਥੇ ਹਾਂ, ਪਰ ਇਹਨਾਂ ਨੂੰ ਨਹੀਂ ਮਿਲਿਆ। ਮੇਜ਼ ਤੇ ਇੱਕ ਅਖਬਾਰ ਵਿਛਾ ਕੇ ਉਸ ਤੇ ਆਪਣੀ ਪਗੜੀ ਸੰਭਾਲ ਕੇ ਰੱਖਦਿਆਂ ਸਰਜੀਤ ਬੋਲਿਆ, ਓਏ ਓਏ ਜੋ ਚਾਹ ਨਾਸ਼ਤਾ ਦਿੰਦਾ ਨਾ ਇੱਥੇ, ਪਛਾਣਦਾ ਨਹੀਂ? ਇੰਨਾ ਕਹਿ ਕੇ ਫਿਰ ਇੱਕ ਵਾਰ ਕਮਰੇ ਤੋਂ ਬਾਹਰ ਨਿਕਲ ਕੇ ਆਵਾਜ਼ ਦਿੱਤੀ, ਬਹਾਦਰ ਓਏ, ਓਏ ਬਹਾਦਰ ਓਏ, ਉਹ ਚਾਹ ਕਦੋਂ ਦੇਵੇਂਗਾ ਯਾਰ? ਪੌੜੀ ਤੋਂ ਮਗਨ ਲਾਲ ਨੇ ਜਵਾਬ ਦਿੱਤਾ, ਆਇਆ ਸਾਹਿਬ। ਕਮਰੇ ਵਿੱਚ ਵੜ ਕੇ ਇਸ ਮੰਜ਼ਲ ਦੇ ਬਹਿਰੇ ਮਗਨ ਲਾਲ ਨੇ ਸਾਨੂੰ ਗੁੱਡ ਮਾਰਨਿੰਗ ਕਹਿੰਦਿਆਂ ਆਪਣੀ ਟਰੇ ਵਿੱਚੋਂ ਮੇਜ਼ ਉੱਤੇ ਦੋ ਗਲਾਸ ਚਾਹ ਦੇ ਰੱਖ ਦਿੱਤੇ। ਮਗਨ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਸਾਂ। ਉਹ ਹੈ ਤਾਂ ਨੇਪਾਲੀ ਸੀ, ਪਰ ਉਸ ਦਾ ਘਰ ਬਾਹਰ ਸਭ ਨੇਪਾਲ ਬਾਰਡਰ ਦੇ ਇਸੇ ਪਾਸੇ ਸੀ। ਮਗਨ ਲਾਲ ਦੇ ਪਿੰਡ ਦੇ ਲੋਕ ਰਾਤ ਨੂੰ ਨੇਪਾਲ ਜਾ ਕੇ ਦਾਵਤ ਖਾ ਕੇ ਹਿੰਦੁਸਤਾਨ ਆਪਣੇ ਘਰ ਆ ਕੇ ਸੌਂ ਜਾਂਦੇ ਹਨ। ਮਗਨ ਯਾਰ, ਇਹ ਚਾਹ ਤਾਂ ਤੂੰ ਫਰਿੱਜ ਚੋਂ ਕੱਢ ਕੇ ਲਿਆਇਆ, ਅਗਲੀ ਚਾਹ ਨੂੰ ਕੋਈ ਸੇਕ ਲਵਾ ਦੀਂ, ਜਲਦੀ ਆ। ਹਾਂ, ਇੰਨਾ ਕਹਿ ਕੇ ਸਰਦਾਰ ਨੇ ਆਪਣੇ ਬੁੱਲ੍ਹ ਚਾਹ ਨੂੰ ਛੁਹਾਉਂਦੇ ਹੀ ਓ ਤੇਰੀ ਕਹਿੰਦਿਆਂ ਪਤਾ ਨਹੀਂ ਕਿਸ ਨੂੰ ਸੰਬੋਧਨ ਕੀਤਾ, ਬੋਲਿਆ, ਗਰਮ ਆ ਯਾਰ। ਇਸ ਘਟਨਾ ਤੋਂ ਪਿੱਛੋਂ ਫਿਰ ਮੈਨੂੰ ਕਿਸੇ ਹੋਟਲ ਵਿੱਚ ਜਾ ਕੇ ਵੇਟਰ ਨੂੰ ਬੁਲਾਉਣ ਵਿੱਚ ਮੁਸ਼ਕਲ ਨਹੀਂ ਆਈ। ਵੇਟਰ ਨੂੰ ਬੁਲਾਉਣ ਲਈ ਨਾਂ ਜਾਣਨਾ ਜ਼ਰੂਰੀ ਨਹੀਂ ਸੀ, ਬੁਲਾਉਣ ਦਾ ਅੰਦਾਜ਼ ਆਉਣਾ ਚਾਹੀਦਾ। ਸਰਜੀਤ ਨਾਲ ਮੇਰੀ ਪਹਿਲੀ ਮੁਲਾਕਾਤ ਇੰਜ ਹੋਈ ਸੀ। ਕਈ ਵਰ੍ਹੇ ਲੰਘ ਜਾਣ ਪਿੱਛੋਂ ਇਹ ਅਕਤੂਬਰ ਮਹੀਨੇ ਦਾ ਆਖਰੀ ਦਿਨ ਸੀ। ਮੈਂ ਦਸ ਨੰਬਰ ਕਮਰੇ ਵਿੱਚ ਬੀ ਐਮ ਐਸ ਦੇ ਕਮਰੇ ਵਿੱਚ ਜਾ ਰਿਹਾ ਹਾਂ, ਤੂੰ ਵੀ ਦਸ ਨੰਬਰ ਵਿੱਚ ਹੀ ਦਸਤਖਤ ਕਰਕੇ ਆ ਜਾ, ਇਕੱਠੇ ਰਹਾਂਗੇ। ਮੈਂ ਸਰਜੀਤ ਨੂੰ ਕਹਿ ਕੇ ਹੋਟਲ ਦੀਆਂ ਪੌੜੀਆਂ ਚੜ੍ਹ ਰਿਹਾ ਸਾਂ। ਚੌਕੀਦਾਰ ਨੂੰ ਸਰਦਾਰ ਨੇ ਸਤਿ ਸ੍ਰੀ ਅਕਾਲ ਕਿਹਾ ਤੇ ਰਜਿਸਟਰ ਤੇ ਆਪਣਾ ਨਾਂ ਲਿਖ ਕੇ ਕਹਿਣ ਲੱਗਾ, ਚੱਲ ਸਾਲੇ ਬੀ ਐਮ ਐਸ ਦੀ ਨੀਂਦ ਹਰਾਮ ਕਰਦੇ ਆਂ। ਸਵੇਰਾ ਹੋਣ ਵਿੱਚ ਅਜੇ ਕੋਈ ਸਮਾਂ ਬਾਕੀ ਸੀ, ਪਰ ਸਰਦਾਰ ਨੂੰ ਸਬਰ ਕਿੱਥੇ। ਪਿਤਾ ਜੀ, ਓਏ ਮੇਰੇ ਬਾਪ, ਖੋਲ੍ਹ ਦਰਵਾਜ਼ਾ। ਇੰਨਾ ਕਹਿੰਦਾ ਉਸਨੇ ਆਪਣੇ ਕੜੇ ਨਾਲ ਦਰਵਾਜ਼ਾ ਖੜਕਾਇਆ। ਜੇ ਰਾਵਤ ਸੌਂ ਰਿਹਾ ਹੁੰਦਾ ਤਾਂ ਕੁਝ ਮਿੰਟਾਂ ਵਿੱਚ ਹੀ ਸਾਰਾ ਹੋਟਲ ਜਾਗ ਪੈਂਦਾ। ਕਮਰੇ ਵਿੱਚ ਵੜਦਿਆਂ ਹੀ ਆਪਣੀ ਪਗੜੀ ਨੂੰ ਮੇਜ਼ ਤੇ ਇੱਕ ਅਖਬਾਰ ਤੇ ਰੱਖਦਿਆਂ ਸਰਜੀਤ ਬੋਲਿਆ, ਸਾਰੀ ਰਾਤ ਤੂੰ ਸੁੱਤਾ ਹੈ, ਉੱਠ ਪਓ ਯਾਰ, ਹੁਣ ਮੈਂ ਸੌਂਦਾ। ਇੰਨਾ ਕਹਿ ਚਾਦਰ ਤਾਣ ਲਈ। ਉਸ ਵੇਲੇ ਸੂਰਜ ਪੂਰਬ ਵਿੱਚੋਂ ਹੀ ਨਿਕਲਿਆ ਸੀ। ਕੈਲੰਡਰਾਂ ਵਿੱਚ ਤਾਰੀਖ ਵੀ ਉਵੇਂ ਹੀ ਬਦਲੀ ਸੀ। ਉੱਨੀ ਸੌ ਚੁਰਾਸੀ ਦਾ ਅਕਤੂਬਰ ਮਹੀਨਾ ਖਤਮ ਹੋ ਰਿਹਾ ਸੀ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ। ਲਖਨਊ ਵਿੱਚ ਜਦੋਂ ਅਸੀਂ ਆਪਣੇ ਦਫ਼ਤਰਾਂ ਵਿੱਚ ਅੱਧ ਸਾਲੀ ਯਾਨੀ ਹਾਫ ਈਅਰਲੀ ਸੇਲਜ਼ ਮੀਟਿੰਗ ਵਾਸਤੇ ਪਹੁੰਚਣ ਵਾਲੇ ਸਾਂ, ਉਦੋਂ ਦਿੱਲੀ ਵਿੱਚ ਆਪਣੇ ਦਫ਼ਤਰ ਵਿੱਚ ਹੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਉਸਦੇ ਅੰਗ ਰੱਖਿਅਕਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਸੀ। ਸਮਾਂ ਨੌ ਵੱਜ ਕੇ ਵੀਹ ਮਿੰਟ ਦਾ ਸੀ। ਆਜ਼ਾਦ ਹਿੰਦੁਸਤਾਨ ਦੇ ਇਤਿਹਾਸ ਦਾ ਕਾਲਾ ਸੂਰਜ ਕੁਝ ਘੰਟਿਆਂ ਪਿੱਛੋਂ ਅਸਮਾਨ ਤੇ ਦਿਸਿਆ ਤੇ ਇਸ ਅੰਨ੍ਹੇ ਸੂਰਜ ਦੀ ਅੱਗ ਵਿੱਚ ਲੱਖਾਂ ਸਿੱਖ ਪਰਿਵਾਰ ਤਬਾਹ ਹੋ ਗਏ ਸਨ। ਉਦੋਂ ਅਸੀਂ ਮੋਤੀ ਨਗਰ ਦੇ ਆਪਣੇ ਸ਼ਾਖਾ ਦਫ਼ਤਰ ਵਿੱਚ ਮੀਟਿੰਗ ਕਰ ਰਹੇ ਸਾਂ ਤੇ ਮੀਟਿੰਗ ਦੌਰਾਨ ਹੀ ਇੰਦਰਾ ਗਾਂਧੀ ਦੀ ਹੱਤਿਆ ਦੀ ਖਬਰ ਮਿਲੀ। ਦਫ਼ਤਰ ਬੰਦ ਹੋ ਗਿਆ ਤੇ ਲੋਕ ਘਰਾਂ ਨੂੰ ਚਲੇ ਗਏ। ਦੁਪਹਿਰ ਪਿੱਛੋਂ ਪਤਾ ਲੱਗਾ ਕਿ ਸ਼ਹਿਰ ਵਿੱਚ ਦੰਗਾ ਸ਼ੁਰੂ ਹੋ ਗਿਆ। ਸੜਕ ਤੇ ਇੱਕ ਵੀ ਰਿਕਸ਼ਾ ਨਹੀਂ ਦਿਸਿਆ। ਕੁਝ ਪੈਦਲ ਤੁਰੇ ਤਾਂ ਇੱਕ ਰਿਕਸ਼ਾ ਮਿਲਿਆ ਜੋ ਮੋਤੀ ਨਗਰ ਤੋਂ ਚਾਰ ਬਾਗ ਜਾਣ ਲਈ ਤਿਆਰ ਹੋ ਗਿਆ। ਸੜਕਾਂ ਸੁੰਨਸਾਨ ਹੋਣ ਲੱਗੀਆਂ ਸਨ। ਉਸ ਬੁੱਢੇ ਰਿਕਸ਼ੇ ਵਾਲੇ ਦਾ ਇੰਦਰਾ ਗਾਂਧੀ ਦੇ ਜੀਣ ਮਰਨ ਨਾਲ ਕੋਈ ਵਾਸਤਾ ਨਹੀਂ ਸੀ। ਆਰੀਆ ਨਗਰ ਤੋਂ ਨਿਕਲ ਕੇ ਅਸੀਂ ਨਹਿਰੀਆ ਪਾਰ ਹੀ ਕੀਤਾ ਸੀ ਕਿ ਇੱਕ ਭੀੜ ਕੋਈ ਦੁਕਾਨਾਂ ਦੇ ਤਾਲੇ ਤੋੜਨ ਦੀ ਕੋਸ਼ਿਸ਼ ਕਰਦੀ ਨਜ਼ਰ ਪਈ। ਕੁਝ ਅੱਗੇ ਗਏ ਤਾਂ ਦੇਖਿਆ ਮੁੰਨੇ ਲਾਲ ਧਰਮਸ਼ਾਲਾ ਰੋਡ ਤੇ ਦੰਗੇ ਵਰਗਾ ਮਾਹੌਲ ਸੀ। ਰਿਕਸ਼ੇ ਵਾਲੇ ਦੀ ਹਿੰਮਤ ਟੁੱਟ ਚੁੱਕੀ ਸੀ। ਬਾਬੂ, ਮੈਨੂੰ ਛੱਡ ਦਿਓ, ਹੁਣ ਮੈਂ ਅੱਗੇ ਨਹੀਂ ਜਾਣਾ। ਰਿਕਸ਼ੇ ਵਾਲੇ ਨੂੰ ਅਸੀਂ ਛੱਡ ਦਿੱਤਾ ਕਿਉਂਕਿ ਦਸਾਂ ਕਦਮਾਂ ਤੇ ਹੀ ਤਾਂ ਸਾਡਾ ਹੋਟਲ ਰਹਿ ਗਿਆ ਸੀ। ਪਰ ਦਸਾਂ ਕਦਮਾਂ ਦੀ ਦੂਰੀ ਕਿੰਨੀ ਲੰਮੀ ਹੁੰਦੀ ਹੈ, ਇਹ ਪਹਿਲੀ ਵਾਰ ਪਤਾ ਲੱਗ ਰਿਹਾ ਸੀ। ਸਿੱਖਾਂ ਦੀਆਂ ਦੁਕਾਨਾਂ ਤੇ ਘਰਾਂ ਨੂੰ ਲੁੱਟਣ ਦੇ ਨਾਲ ਉਹਨਾਂ ਨਾਲ ਜਿਸ ਕਿਸਮ ਦਾ ਅਤਿਆਚਾਰ ਕੀਤਾ ਜਾ ਰਿਹਾ ਸੀ, ਉਸ ਨੂੰ ਵੇਖ ਕੇ ਮੈਨੂੰ ਲੱਗਾ ਕਿ ਜੰਗਲਾਂ ਦੇ ਸਾਰੇ ਖੂੰਖਾਰ ਜਾਨਵਰ ਲਖਨਊ ਦੀਆਂ ਸੜਕਾਂ ਤੇ ਛੱਡ ਦਿੱਤੇ ਗਏ ਹਨ ਤੇ ਜੋ ਬੰਦੇ ਖਾਣੇ ਨਹੀਂ, ਸਿੱਖ ਖਾਣੇ ਹਨ। ਥੋੜ੍ਹੀ ਦੂਰ ਖੜ੍ਹੀ ਪੁਲਿਸ ਦੀ ਗੱਡੀ ਦੇ ਕੋਲ ਖੜ੍ਹੇ ਪੁਲਿਸ ਦੇ ਵਰਦੀਧਾਰੀ ਵੀ ਇਸ ਨੂੰ ਵੇਖ ਰਹੇ ਸਨ। ਸਵੇਰ ਤੋਂ ਹੁਣ ਪਹਿਲੀ ਵਾਰ ਮੈਨੂੰ ਸਰਜੀਤ ਦਾ ਚੇਤਾ ਆਇਆ। ਸਰਜੀਤ ਸਿੰਘ ਕਿੱਥੇ ਹੈ? ਮੈਂ ਹੋਟਲ ਗੇਟ ਤੇ ਖੜ੍ਹੇ ਹੋਟਲ ਦੇ ਮਾਲਕ ਨੂੰ ਪੁੱਛਿਆ। ਪਹਿਲਾਂ ਅੰਦਰ ਤਾਂ ਆਓ, ਕਹਿ ਕੇ ਉਹਨਾਂ ਨੇ ਮੇਰੇ ਪਿੱਛੇ ਹੋਟਲ ਦਾ ਗੇਟ ਬੰਦ ਕਰ ਦਿੱਤਾ ਤੇ ਜਿੰਦਰਾ ਮਾਰ ਦਿੱਤਾ। ਹੋਟਲ ਦੇ ਬਾਹਰੋਂ ਚੀਕ ਚਿਹਾੜੇ ਦੀਆਂ ਆਵਾਜ਼ਾਂ ਆ ਰਹੀਆਂ ਸਨ। ਹੋਟਲ ਦੀ ਛੱਤ ਤੋਂ ਕੁਝ ਲੋਕ ਸੜਕ ਤੇ ਹੋ ਰਹੀ ਲੁੱਟ ਮਾਰ ਨੂੰ ਦੇਖ ਰਹੇ ਸਨ। ਪੁਲਿਸ ਲਾਊਡ ਸਪੀਕਰ ਤੇ ਕਰਫਿਊ ਦਾ ਐਲਾਨ ਜ਼ਰੂਰ ਕਰ ਰਹੀ ਸੀ, ਪਰ ਉਹਨਾਂ ਜਾਨਵਰਾਂ ਤੇ ਇਸ ਦਾ ਕੋਈ ਖਾਸ ਅਸਰ ਨਹੀਂ ਸੀ ਪੈ ਰਿਹਾ। ਪੁਲਿਸ ਵੀ ਜਿਵੇਂ ਕਿਸੇ ਅਗਿਆਤ ਹੁਕਮ ਨਾਲ ਘਬਰਾ ਗਈ ਸੀ। ਪੂਰਾ ਹੋਟਲ ਲਗਭਗ ਖਾਲੀ ਹੋ ਚੁੱਕਾ ਸੀ। ਰਾਵਤ ਨੂੰ ਡੇਹਰਾਦੂਨ ਜਾਣ ਦੀ ਕੋਈ ਗੱਡੀ ਮਿਲ ਗਈ ਸੀ, ਉਹ ਜਾ ਚੁੱਕਾ ਸੀ। ਦਸ ਨੰਬਰ ਕਮਰੇ ਵਿੱਚ ਸਿਰਫ ਮੈਂ ਹੀ ਰਹਿ ਗਿਆ ਸੀ। ਇਲਾਹਾਬਾਦ ਦੀ ਗੱਡੀ ਜਾ ਚੁੱਕੀ ਸੀ। ਵੀਰੇਨ ਦਾਸ ਗੁਪਤਾ ਸਰਜੀਤ ਸਿੰਘ ਦੇ ਏਰੀਆ ਮੈਨੇਜਰ ਸਨ। ਬੇਹੱਦ ਮਿਲਣਸਾਰ ਤੇ ਖੁੱਲ੍ਹੇ ਦਿਲ ਵਾਲੇ ਵੀਰੇਨ ਦਾਸ ਗੁਪਤਾ ਨੂੰ ਸਭ ਦਾਦਾ ਕਹਿ ਕੇ ਬੁਲਾਉਂਦੇ ਸਨ। ਸ਼ਾਇਦ ਉਹ ਇੱਕ ਦੋ ਸਾਲਾਂ ਵਿੱਚ ਰਿਟਾਇਰ ਵੀ ਹੋਣ ਵਾਲੇ ਹੋਣ, ਪਰ ਦਿਲੋਂ ਸਾਡੇ ਤੋਂ ਵੀ ਵਧੇਰੇ ਜਵਾਨ ਸਨ।
ਹੋਟਲ ਮਾਲਕ ਨੂੰ ਕਹਿਣ ਲੱਗਾ, ਭਈ ਮੈਂ ਤਾਂ ਰਾਤ ਦੀ ਗੱਡੀ ਹੀ ਜਾਣ ਵਾਲਾ ਸਾਂ, ਹੁਣ ਕਰਫਿਊ ਲੱਗ ਗਿਆ ਤੇ ਜਦ ਤੱਕ ਕਰਫਿਊ ਖਤਮ ਨਹੀਂ ਹੁੰਦਾ ਮੈਂ ਇੱਥੇ ਹੀ ਰਹਾਂਗਾ ਤੁਹਾਡਾ ਮਹਿਮਾਨ ਬਣ ਕੇ। ਇੱਕ ਪੈਸਾ ਬਿੱਲ ਨਹੀਂ ਦੇਣਾ, ਬਸ ਦੋ ਰੋਟੀਆਂ ਦਾਲ ਦੇ ਦਿਆ ਕਰੀਂ, ਹੋਰ ਕੀ ਚਾਹੀਦਾ ਜੀਣ ਵਾਸਤੇ। ਰਾਤ ਨੂੰ ਥੋੜ੍ਹੀ ਹਾਜ਼ਮੇ ਦੀ ਦਵਾ ਮਿਲ ਜਾਏ ਤਾਂ ਨੀਂਦ ਵਿੱਚ ਚੰਗੇ ਮਾੜੇ ਸੁਪਨੇ ਨਹੀਂ ਤੰਗ ਕਰਦੇ। ਹੋਟਲ ਵਿੱਚ ਅਸੀਂ ਪੰਜ ਜਣੇ ਹੀ ਰਹਿ ਗਏ ਸਾਂ। ਪਲ ਦੀ ਪਲ ਹੋਰ ਸਭ ਕੁਝ ਭੁੱਲ ਕੇ ਅਸੀਂ ਦਾਦਾ ਦੀ ਗੱਲ ਤੇ ਹੱਸ ਪਏ। ਦਾਦਾ, ਇਹ ਕੀ ਗੱਲ ਕੀਤੀ ਤੁਸੀਂ? ਤੀਹਾਂ ਵਰਿਆਂ ਤੋਂ ਵੀ ਜ਼ਿਆਦਾ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ। ਤੁਸੀਂ ਕੋਈ ਓਪਰੇ ਥੋੜ੍ਹੇ ਹੋ। ਇਸ ਹੋਟਲ ਵਿੱਚ ਅਸੀਂ ਲੋਕਾਂ ਨੇ ਮੈਡੀਕਲ ਰਿਪਰੈਜ਼ੈਂਟੇਟਿਵ ਦੀ ਹੁਣ ਤੱਕ ਸੇਵਾ ਕੀਤੀ ਹੈ। ਪੂਰਾ ਮਹੀਨਾ ਵੀ ਕਰਫਿਊ ਲੱਗਾ ਰਿਹਾ ਤਾਂ ਵੀ ਕਿਸੇ ਨੂੰ ਖਾਣ ਦੀ ਮੁਸ਼ਕਲ ਨਹੀਂ ਆਉਣ ਲੱਗੀ। ਹਾਂ ਤੇ ਦਾਦਾ, ਦਵਾ ਦਾ ਫਿਕਰ ਨਾ ਕਰਿਓ, ਮੈਂ ਜੋ ਹਾਂ। ਹੋਟਲ ਵਾਲੇ ਨੇ ਸਾਨੂੰ ਇੱਕ ਟਰਾਂਜ਼ਿਸਟਰ ਲਿਆ ਕੇ ਦਿੱਤਾ, ਜਿਸ ਨਾਲ ਅਸੀਂ ਪੰਜਾਂ ਨੇ ਬੀਬੀਸੀ ਤੋਂ ਨਵੇਂ ਰਾਜੇ ਦੀ ਤਾਜਪੋਸ਼ੀ ਦੀ ਖਬਰ ਸੁਣੀ ਸੀ। ਹਾਜ਼ਮੇ ਦੀ ਦਵਾਈ ਪੀਂਦਿਆਂ ਹੋਇਆਂ ਦਾਦਾ ਨੇ ਕਲਕੱਤੇ ਦੇ ਸੰਨ ਸੰਤਾਲੀ ਦੇ ਫਿਰਕੂ ਦੰਗਿਆਂ ਦੀਆਂ ਕਹਾਣੀਆਂ ਸੁਣਾਈਆਂ ਸਨ। ਦਾਦਾ ਰਿਫਿਊਜੀ ਸਨ। ਪੂਰਬੀ ਪਾਕਿਸਤਾਨ ਵਿੱਚ ਉਹਨਾਂ ਦਾ ਘਰ ਸੀ। ਉੱਜੜ ਕੇ ਭਿਖਾਰੀ ਬਣ ਕੇ ਕਲਕੱਤੇ ਵਿੱਚ ਦਾਖਲਾ ਵੀ ਲਿਆ ਸੀ ਤੇ ਉੱਥੇ ਹੀ ਘਰ ਰਹਿ ਕੇ ਪੜ੍ਹਾਈ ਪੂਰੀ ਕੀਤੀ। ਇੰਨੇ ਵੱਡੇ ਹੋਟਲ ਵਿੱਚ ਜੇ ਸਿਰਫ ਪੰਜ ਆਦਮੀ ਹੀ ਰਹਿ ਰਹੇ ਹੋਣ ਤਾਂ ਕਿੰਨਾ ਅਕਾਊ ਲੱਗਦਾ ਹੈ, ਇਸ ਦਾ ਅੰਦਾਜ਼ਾ ਸ਼ਾਇਦ ਹੀ ਕਿਸੇ ਨੂੰ ਹੋਵੇ। ਅਖਬਾਰ ਵੀ ਨਹੀਂ ਸੀ ਮਿਲ ਰਿਹਾ ਜਿਸ ਨੂੰ ਪੜ੍ਹ ਕੇ ਕੋਈ ਵਕਤ ਲੰਘਾ ਲਵੇ। ਹੋਟਲ ਵਿੱਚ ਜਾਂ ਤਾਂ ਪਏ ਪਏ ਵਕਤ ਬੀਤਦਾ ਜਾਂ ਫਿਰ ਦਾਦਾ ਦੀਆਂ ਕਹਾਣੀਆਂ ਸੁਣਦਿਆਂ ਸੁਣਦਿਆਂ। ਦੂਜੇ ਦਿਨ ਸ਼ਾਮ ਨੂੰ ਦਾਦਾ ਗੱਲ ਸੁਣਾਉਂਦਿਆਂ ਹੋਇਆਂ ਭਾਵੁਕ ਹੋ ਗਏ। ਕਲਕੱਤੇ ਦੇ ਦੰਗਿਆਂ ਵੇਲੇ ਦਾਦਾ ਤੇ ਉਹਨਾਂ ਦੇ ਅਧਿਆਪਕ ਨੇ ਕਿਸ ਤਰ੍ਹਾਂ ਇੱਕ ਮੁਸਲਮਾਨ ਜਮਾਤੀ ਦੀ ਜਾਨ ਬਚਾਈ ਸੀ। ਇਹ ਕਹਿੰਦਿਆਂ ਉਹਨਾਂ ਦੀ ਆਵਾਜ਼ ਭਰੇ ਗਲੇ ਵਿੱਚ ਅੜਕਣ ਲੱਗੀ ਤੇ ਉਹ ਕਹਿਣ ਲੱਗੇ, ਯਾਰ ਮੇਰੇ ਮਾਂ ਪਿਓ ਭਾਗੇ ਸਨ ਜੋ ਵੇਲੇ ਸਿਰ ਭੱਜ ਨਹੀਂ ਸੀ ਸਕੇ। ਸਾਨੂੰ ਸਭ ਨੂੰ ਦਾਦਾ ਦੇ ਇਸ ਕਥਨ ਦਾ ਅਰਥ ਸਮਝਦਿਆਂ ਦੇਰ ਨਾ ਲੱਗੀ। ਕਰਫਿਊ ਲੱਗੇ ਲਖਨਊ ਦੇ ਅਸਮਾਨ ਵਿੱਚ ਕੁਝ ਚਿੜੀਆਂ ਚੀਕ-ਚੀਕ ਕੇ ਚੱਕਰ ਲਾਉਂਦੀਆਂ ਉੱਡ ਰਹੀਆਂ ਸਨ। Did you do it, did you do it? ਜਿਨ੍ਹਾਂ ਲੋਕਾਂ ਨੇ ਕਦੇ ਕਰਫਿਊ ਲੱਗੇ ਸ਼ਹਿਰ ਦੀ ਸੰਘਣੀ ਹੁੰਦੀ ਰਾਤ ਨੂੰ ਤੱਕਿਆ ਹੋਵੇਗਾ, ਉਸਨੇ ਜ਼ਰੂਰ ਚਿੜੀਆਂ ਨੂੰ ਇਹ ਸਵਾਲ ਪੁੱਛਦਿਆਂ ਸੁਣਿਆ ਹੋਵੇਗਾ। ਦਾਦਾ ਨੇ ਆਪਣਾ ਗਲਾਸ ਭਰਿਆ ਤੇ ਕਮਰੇ ਤੋਂ ਬਾਹਰ ਚਲੇ ਗਏ। ਅਸੀਂ ਚੁੱਪਚਾਪ ਬੈਠੇ ਰਹੇ। ਕੁਝ ਦੇਰ ਪਿੱਛੋਂ ਮੁਸਕਰਾਉਂਦੇ ਕਮਰੇ ਵਿੱਚ ਮੁੜ ਆਏ। ਇੰਨਾ ਸੀਰੀਅਸ ਹੋਣ ਦੀ ਲੋੜ ਨਹੀਂ। ਉਹਨਾਂ ਨੇ ਦੂਜਾ ਗਲਾਸ ਭਰਿਆ ਤਾਂ ਮੈਂ ਖਿਆਲ ਕੀਤਾ ਕਿ ਉਹ ਗਲਾਸ ਵਿੱਚ ਪਾਣੀ ਘੱਟ ਹੀ ਪਾ ਰਹੇ ਸਨ। ਉਹ ਫਿਰ ਗਲਾਸ ਲੈ ਕੇ ਬਾਹਰ ਚਲੇ ਗਏ। ਸਾਡੇ ਚੋਂ ਕੋਈ ਬੋਲਿਆ, ਅੱਜ ਦਾਦਾ ਬਹੁਤ ਬੇਚੈਨ ਲੱਗ ਰਹੇ ਹਨ। ਪਰ ਪਤਾ ਨਹੀਂ ਕਿਉਂ ਮੈਨੂੰ ਇਸ ਤਰ੍ਹਾਂ ਨਹੀਂ ਸੀ ਲੱਗ ਰਿਹਾ। ਇਸ ਤਰ੍ਹਾਂ ਤੀਸਰਾ ਦਿਨ ਵੀ ਲੰਘ ਗਿਆ। ਰਾਤ ਨੂੰ ਫਿਰ ਕਮਰੇ ਵਿੱਚ ਰੇਡੀਓ ਸੁਣਦਿਆਂ ਰਾਜਨੀਤਿਕ ਕਿਆਫਿਆਂ ਵਿਚਕਾਰ ਵੇਲਾ ਲੰਘਾਉਂਦੇ ਰਹੇ। ਚਰਚਾਵਾਂ ਤੁਰਦੀਆਂ ਰਹੀਆਂ। ਫਿਰ ਤਰਕਾਲਾਂ ਪਈਆਂ ਤੇ ਦਾਦਾ ਨੇ ਕਾਫੀ ਦਵਾ ਪੀਤੀ, ਪਰ ਉਹਨਾਂ ਨੂੰ ਨਸ਼ਾ ਨਹੀਂ ਸੀ ਚੜ੍ਹ ਰਿਹਾ। ਉਹ ਮੇਰੀ ਜਾਸੂਸੀ ਖੁਰਦਬੀਨ ਦੇ ਦਾਇਰੇ ਵਿੱਚ ਸਨ। ਮੈਨੂੰ ਸਮਝ ਨਹੀਂ ਸੀ ਆ ਰਹੀ ਦਾਦਾ ਕਿਉਂ ਗਲਾਸ ਲੈ ਕੇ ਬਾਹਰ ਜਾਂਦੇ ਹਨ ਤੇ ਇੰਨੀ ਪੀਣ ਪਿੱਛੋਂ ਵੀ ਨਸ਼ਈ ਨਹੀਂ ਹੋ ਰਹੇ।
ਰਾਤ ਨੂੰ ਸੌਣ ਲੱਗਿਆਂ ਨੇ ਸੋਚਿਆ ਕਿ ਕੱਲ੍ਹ ਵੀ ਜੇ ਕਰਫਿਊ ਨਾ ਹਟਿਆ ਤਾਂ ਇਸ ਗੁੰਝਲ ਨੂੰ ਜ਼ਰੂਰ ਸੁਲਝਾਊਂਗਾ, ਪਰ ਮੇਰੀ ਕਿਸਮਤ ਵਿੱਚ ਇਹ ਨਹੀਂ ਸੀ। ਅਗਲੀ ਸਵੇਰ ਪਿਛਲੀਆਂ ਤਿੰਨਾਂ ਨਾਲੋਂ ਵੱਖਰੀ ਸੀ। ਹਵਾ ਵਿੱਚ ਸ਼ਹਿਰ ਦੀ ਜ਼ਿੰਦਗੀ ਦੇ ਵਾਪਸ ਪਟੜੀ ਤੇ ਮੁੜਨ ਦਾ ਰੌਲਾ ਸੁਣ ਰਿਹਾ ਸੀ। ਗੱਡੀਆਂ ਤੇ ਉਹਨਾਂ ਦੇ ਹਾਰਨਾਂ ਤੋਂ ਲੱਗ ਰਿਹਾ ਸੀ ਕਿ ਸਭ ਕੁਝ ਹੌਲੀ-ਹੌਲੀ ਆਮ ਵਾਂਗ ਹੋ ਰਿਹਾ ਸੀ। ਸੜਕ ਤੇ ਪੁਲਿਸ ਦੀ ਥਾਂ ਹੁਣ ਸੈਨਾ ਫਿਰ ਰਹੀ ਸੀ। ਜਾਨਵਰਾਂ ਦਾ ਟੋਲਾ ਆਪਣੀਆਂ ਕੰਦਰਾਂ ਵਿੱਚ ਲੁਕ ਚੁੱਕਾ ਸੀ। ਉਦੋਂ ਹੀ ਮੇਰੇ ਕਮਰੇ ਦਾ ਬੂਹਾ ਖੜਕਿਆ। ਸਾਹਮਣੇ ਦਾਦਾ ਨੂੰ ਖੜ੍ਹੇ ਵੇਖ ਕੇ ਮੈਨੂੰ ਹੈਰਾਨੀ ਹੋਈ। ਦਾਦਾ, ਇੰਨੀ ਸਵਖਤੇ ਤੁਸੀਂ, ਖੈਰੀਅਤ ਤਾਂ ਹੈ? ਮੈਂ ਪੁੱਛਿਆ। ਮੈਂ ਹੇਠਾਂ ਜਾ ਰਿਹਾ, ਸਵੇਰੇ ਛੇ ਵਜੇ ਤੋਂ ਬਾਰਾਂ ਵਜੇ ਤੱਕ ਕਰਫਿਊ ਵਿੱਚ ਛੋਟ ਦਿੱਤੀ ਗਈ ਹੈ। ਤੂੰ ਦਸਾਂ ਮਿੰਟਾਂ ਵਿੱਚ ਤਿਆਰ ਹੋ ਕੇ ਥੱਲੇ ਆ ਜਾ, ਬਾਕੀ ਫਿਰ ਦੱਸਦਾਂ। ਜਦੋਂ ਮੈਂ ਤਿਆਰ ਹੋ ਕੇ ਹੋਟਲ ਦੇ ਗੇਟ 'ਤੇ ਪਹੁੰਚਿਆ, ਦਾਦਾ ਮੈਨੂੰ ਉਡੀਕ ਰਹੇ ਸਨ। ਸੜਕ 'ਤੇ ਇੰਨੇ ਸਵੇਰੇ ਸਵੇਰੇ ਦੋ ਚਾਰ ਜਣੇ ਹੀ ਨਜ਼ਰ ਆਏ। ਅਸੀਂ ਹੋਟਲ ਤੋਂ ਨਿਕਲ ਕੇ ਰੇਲਵੇ ਸਟੇਸ਼ਨ ਦੇ ਠੀਕ ਸਾਹਮਣੇ ਵਾਲੇ ਫੁੱਟਪਾਥ ਤੋਂ ਇੱਕ ਇਟਾਲੀਅਨ ਸੈਲੂਨ, ਯਾਨੀ ਇਸ ਤਰ੍ਹਾਂ ਦੇ ਨਾਈ ਜਿਨ੍ਹਾਂ ਕੋਲ ਬੈਠਣ ਵਾਸਤੇ ਕੁਰਸੀ ਦੀ ਥਾਂ ਸਿਰਫ ਇੱਟ ਹੁੰਦੀ ਹੈ ਤੇ ਗਾਹਕ ਇੱਟ 'ਤੇ ਬੈਠ ਕੇ ਹੀ ਵਾਲ ਕਟਵਾਉਂਦੇ ਹਨ ਜਾਂ ਹਜ਼ਾਮਤ ਕਰਵਾਉਂਦੇ ਹਨ। ਇਸੇ ਇੱਟ ਤੋਂ ਹੀ ਅਜਿਹੀਆਂ ਸੈਲੂਨਾਂ ਦਾ ਨਾਂ ਇਟਾਲੀਅਨ ਸੈਲੂਨ ਪਿਆ। ਤੇ ਆਪਣੇ ਗਾਹਕ ਦੀ ਉਡੀਕ ਕਰਦੇ ਇੱਕ ਬੁੱਢੇ ਨਾਈ ਕੋਲ ਪਹੁੰਚੇ। ਕਰਫਿਊ ਕਰਕੇ ਕਈਆਂ ਦਿਨਾਂ ਤੋਂ ਉਸ ਦੀ ਦੁਕਾਨ ਬੰਦ ਰਹੀ ਸੀ। ਉਸਨੇ ਬੜੀ ਆਸ ਨਾਲ ਸਾਡੇ ਵੱਲ ਵੇਖਿਆ। ਭਾਈ, ਬੱਚੇ ਦੇ ਮੁੰਨਣ ਕਰਦਾ? ਨਾਈ ਨੇ ਖੁਸ਼ ਹੋ ਕੇ ਕਿਹਾ, ਕਿਉਂ ਨਹੀਂ ਜਨਾਬ। ਨਾਈ ਨੂੰ ਨਾਲ ਲੈ ਕੇ ਅਸੀਂ ਹੋਟਲ ਮੁੜ ਆਏ, ਪਰ ਮੇਰੇ ਪੱਲੇ ਕੁਝ ਨਹੀਂ ਸੀ ਪੈ ਰਿਹਾ। ਫਿਰ ਪੌੜੀਆਂ ਵਿੱਚ ਜੋ ਕੁਝ ਹੋਇਆ ਉਸ ਵਾਸਤੇ ਮੈਂ ਤਾਂ ਬਿਲਕੁਲ ਤਿਆਰ ਨਹੀਂ ਸਾਂ। ਅੱਗੇ ਅੱਗੇ ਦਾਦਾ ਪੌੜੀਆਂ ਚੜ੍ਹ ਰਹੇ ਸਨ, ਪਿੱਛੇ ਪਿੱਛੇ ਬੁੱਢਾ ਨਾਈ ਤੇ ਉਸ ਦੇ ਪਿੱਛੇ ਮੈਂ। ਦਾਦਾ ਅਚਾਨਕ ਪਿੱਛੇ ਮੁੜੇ ਤੇ ਨਾਈ ਨੂੰ ਕਾਲਰ ਤੋਂ ਫੜ ਲਿਆ ਤੇ ਰੋਹਬ ਨਾਲ ਬੋਲੇ, ਇੱਕ ਸਾਹਬ ਦੀ ਦਾੜ੍ਹੀ ਤੇ ਵਾਲ ਕੱਟਣੇ ਨੇ, ਇੱਥੋਂ ਬਾਹਰ ਨਿਕਲ ਕੇ ਕਿਸੇ ਨੂੰ ਕਿਹਾ ਤਾਂ ਜਾਨੋਂ ਮਾਰ ਦਿਆਂਗਾ। ਦਿਮਾਗ ਵਿੱਚ ਗੱਲ ਪਈ ਕਿ ਨਹੀਂ? ਜ਼ਰਾ ਵੀ ਚਲਾਕੀ ਕੀਤੀ ਤਾਂ ਸਾਹ ਪੀ ਲੂੰਗਾ। ਦਾਦਾ ਦੀ ਆਵਾਜ਼ ਵਿੱਚ ਕੁਝ ਇਸ ਤਰ੍ਹਾਂ ਦਾ ਜ਼ਰੂਰ ਸੀ ਕਿ ਮੈਂ ਵੀ ਮੰਨ ਗਿਆ ਕਿ ਜੇ ਨਾਈ ਵਿਚਾਰੇ ਨੇ ਕੋਈ ਚੁਸਤੀ ਦਿਖਾਈ ਤਾਂ ਦਾਦਾ ਉਸ ਨੂੰ ਛੱਡਣ ਵਾਲੇ ਨਹੀਂ। ਅਸੀਂ ਨਾਈ ਨੂੰ ਲੈ ਕੇ ਇੱਕ ਬੰਦ ਕਮਰੇ ਵੱਲ ਗਏ। ਦਾਦਾ ਨੇ ਜੇਬ ਵਿੱਚੋਂ ਚਾਬੀ ਕੱਢ ਕੇ ਜਿੰਦਰਾ ਖੋਲ੍ਹਿਆ। ਕਮਰੇ ਵਿੱਚ ਸਰਦਾਰ ਸਰਜੀਤ ਸਿੰਘ ਬੈਠਾ ਮੈਨੂੰ ਵੇਖ ਰਿਹਾ ਸੀ। ਮੈਂ ਵੀ ਕੁਝ ਦੇਰ ਉਸ ਨੂੰ ਦੇਖਦਾ ਰਿਹਾ। ਜ਼ਿੰਦਗੀ ਵਿੱਚ ਕਈ ਸਵਾਲ ਇਸ ਤਰ੍ਹਾਂ ਦੇ ਹੁੰਦੇ ਹਨ ਕਿ ਉਹਨਾਂ ਦੇ ਜਵਾਬ ਸਾਨੂੰ ਉਮਰ ਭਰ ਤਲਾਸ਼ ਕਰਦੇ ਰਹਿਣ ਪਿੱਛੋਂ ਵੀ ਨਹੀਂ ਮਿਲਦੇ। ਮੈਨੂੰ ਵੇਖ ਕੇ ਸਰਦਾਰ ਰੋ ਪਿਆ। ਇਸ ਪਿੱਛੋਂ ਸਭ ਕੁਝ ਇੱਕ ਯੰਤਰ ਵਾਂਗ ਹੋਇਆ। ਦਾਦਾ ਨੇ ਸਰਜੀਤ ਦੇ ਵਾਲਾਂ ਨੂੰ ਇੱਕ ਅਖਬਾਰ ਵਿੱਚ ਵਲੇਟ ਕੇ ਮੇਜ਼ ਦੇ ਦਰਾਜ ਵਿੱਚ ਰੱਖ ਦਿੱਤਾ। ਸਰਜੀਤ ਬੜਾ ਬੇਪਛਾਣ ਜਾਪ ਰਿਹਾ ਸੀ। ਉਸ ਦੇ ਮੱਥੇ ਵਿੱਚ ਇੱਕ ਸਫੈਦ ਜਿਹਾ ਤਿਕੋਣਾ ਨਿਸ਼ਾਨ ਮੈਨੂੰ ਅੱਜ ਵੀ ਯਾਦ ਹੈ। ਇੰਨੀ ਦੇਰ ਤੱਕ ਮੈਂ ਆਪਣੇ ਆਪ ਨੂੰ ਰੋਕ ਕੇ ਰੱਖਿਆ ਹੋਇਆ ਸੀ, ਪਰ ਆਖਰ ਆਪਣੇ ਆਪ ਨੂੰ ਸੰਭਾਲ ਨਾ ਸਕਿਆ ਤੇ ਉਸ ਨੂੰ ਜੱਫੀ ਪਾ ਕੇ ਰੋਣ ਲੱਗ ਪਿਆ ਸਾਂ।
ਉਸ ਦੇ ਇਸ ਹਾਲ ਵਾਸਤੇ ਮੈਂ ਜ਼ਿੰਮੇਵਾਰ ਸਾਂ। ਮੈਂ ਉਹਨਾਂ ਲੋਕਾਂ ਵਿੱਚੋਂ ਹੀ ਇੱਕ ਸਾਂ ਜਿਨ੍ਹਾਂ ਨੇ ਸਿੱਖਾਂ ਨਾਲ ਇੰਨੀ ਦਰਿੰਦਗੀ ਕੀਤੀ ਸੀ। ਉਹਨਾਂ ਜਾਨਵਰਾਂ ਨੇ ਮੈਨੂੰ ਛੱਡ ਦਿੱਤਾ ਸੀ ਕਿਉਂਕਿ ਮੈਂ ਉਹਨਾਂ ਦੀ ਨਸਲ ਦਾ ਸਾਂ, ਕਿਉਂਕਿ ਮੈਂ ਸਿੱਖ ਨਹੀਂ ਸਾਂ। ਮੈਨੂੰ ਇਸ ਤਰ੍ਹਾਂ ਕਿਉਂ ਲੱਗਾ ਸੀ? ਮੈਂ ਕਿਉਂ ਰੋਇਆ ਸਾਂ? ਇਹਨਾਂ ਸਭ ਸਵਾਲਾਂ ਦੇ ਜਵਾਬ ਮੈਨੂੰ ਕਦੇ ਨਹੀਂ ਸੀ ਮਿਲੇ, ਜਦ ਕਿ ਜਵਾਬ ਕਿਸੇ ਹੋਰ ਨੇ ਨਹੀਂ, ਮੈਂ ਹੀ ਦੇਣਾ ਸੀ। ਇਕੱਤੀ ਅਕਤੂਬਰ ਨੂੰ ਦਾਦਾ ਨੇ ਸਰਜੀਤ ਨੂੰ ਹੋਟਲ ਵਿੱਚ ਲੁਕਾਇਆ ਸੀ। ਇਹ ਗੱਲ ਸਿਰਫ ਹੋਟਲ ਮਾਲਕ ਨੂੰ ਹੀ ਪਤਾ ਸੀ। ਰਾਤ ਨੂੰ ਦਾਦਾ ਜਿਹੜਾ ਦਵਾ ਦਾ ਗਲਾਸ ਲੈ ਕੇ ਜਾਂਦੇ ਸੀ, ਉਹ ਭੇਦ ਵੀ ਹੁਣ ਭੇਦ ਨਹੀਂ ਸੀ ਰਹਿ ਗਿਆ। ਦਸ ਵਜੇ ਦੀ ਗੱਡੀ ਦਾਦਾ ਸਰਜੀਤ ਨੂੰ ਲੈ ਕੇ ਬਰੇਲੀ ਵਾਸਤੇ ਤੁਰੇ। ਸਟੇਸ਼ਨ ਜਾਣ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਵੱਖਰਾ ਸੱਦ ਕੇ ਕਿਹਾ, ਸਰਜੀਤ ਦੇ ਘਰ ਵਾਲਿਆਂ ਨੂੰ ਕੱਲ੍ਹ ਹੀ ਪਤਾ ਲੱਗਾ ਕਿ ਸਰਜੀਤ ਜਿਉਂਦਾ ਹੈ। ਮੈਂ ਨਾਲ ਜਾ ਰਿਹਾ ਉਸ ਨੂੰ ਛੱਡਣ। ਉਹਦੇ ਦੋਹਾਂ ਭਰਾਵਾਂ ਨੂੰ ਜਿਉਂਦਿਆਂ ਹੀ ਇਕੱਤੀ ਤਰੀਕ ਨੂੰ ਸਾੜ ਦਿੱਤਾ ਗਿਆ ਸੀ। ਪਤਾ ਨਹੀਂ ਸਰਜੀਤ ਨੂੰ ਮੈਥੋਂ ਕਿਸ ਤਰ੍ਹਾਂ ਸੰਭਾਲਿਆ ਜਾਵੇਗਾ। ਪਰ ਸੁਣ, ਇੱਕ ਕੰਮ ਹੋਰ ਕਰਨਾ ਤੂੰ। ਸਿੱਖਾਂ ਵਾਸਤੇ ਵਾਲ ਬਹੁਤ ਪਵਿੱਤਰ ਹੁੰਦੇ ਨੇ। ਤੂੰ ਉਸ ਕਮਰੇ ਦੇ ਮੇਜ਼ ਦੇ ਦਰਾਜ ਚੋਂ ਉਹ ਇਲਾਹਾਬਾਦ ਲੈ ਜਾਵੀਂ ਤੇ ਜਾ ਕੇ ਸੰਗਮ ਵਿੱਚ ਜਲ ਪ੍ਰਵਾਹ ਕਰ ਦੇਈਂ। ਇਸ ਪਿੱਛੋਂ ਤੀਹ ਸਾਲ ਦਾ ਸਮਾਂ ਬੀਤ ਚੁੱਕਾ ਹੈ। ਫਿਰ ਕਦੇ ਮੈਂ ਸਰਜੀਤ ਨੂੰ ਨਹੀਂ ਮਿਲਿਆ। ਉਸਨੇ ਨੌਕਰੀ ਛੱਡ ਦਿੱਤੀ ਸੀ। ਅੱਜ ਉਹ ਕਿੱਥੇ ਹੈ ਤੇ ਕਿਸ ਹਾਲ ਵਿੱਚ ਹੈ, ਨਹੀਂ ਜਾਣਦਾ। ਪਰ ਜਦੋਂ ਕਿਸੇ ਸਰਦਾਰ ਨੂੰ ਮਿਲਦਾ ਹਾਂ, ਇੱਕ ਵਾਰ ਸਰਜੀਤ ਨੂੰ ਯਾਦ ਜ਼ਰੂਰ ਕਰਦਾ ਹਾਂ ਤੇ ਆਪਣੇ ਅਪਰਾਧੀ ਹੋਣ ਦਾ ਅਹਿਸਾਸ ਹੁੰਦਾ ਹੈ। ਧੰਨਵਾਦ।